ਜ਼ਮੀਨ ਦਾ ਰੌਲਾ ਨਹੀਂ ਹੈਗਾ, ਖੇਤਾਂ ਦਾ ਰੌਲਾ ਨਹੀਂ ਹੈਗਾ। ਇਹ ਉਹਨਾਂ ਮਨਾਂ ਮਸਤਕਾਂ ਦੇ ਵਿੱਚ ਇੱਕ ਖਾਲਿਸਤਾਨ ਦਾ ਜਿਹੜਾ ਬੀਜ ਹੈ, ਉਹ ਤੁਸੀਂ ਪੁੰਗਰਦਾ ਦੇਖ ਰਹੇ ਹੋ। ਇਹ ਸਾਡੇ ਜਿਹੜੇ ਜਿੰਨੇ ਵੀ ਸਾਡੇ ਵੀਰ ਭੈਣ ਭਰਾ ਨੇ ਜਿਹੜੇ ਦੇਖ ਰਹੇ ਨੇ, ਉਹ ਕਿਸੇ ਵੀ ਵਿਚਾਰਧਾਰਾ ਨੂੰ ਪਰਨਾਏ ਹੋ ਸਕਦੇ ਨੇ, ਕੋਈ ਕਾਮਰੇਡੀ ਵਿਚਾਰਧਾਰਾ ਦਾ ਵੀ ਹੋ ਸਕਦਾ, ਇਸ ਖਾਲਿਸਤਾਨ ਦੇ ਮਨੋਰਥ ਦਾ ਵਿਰੋਧੀ ਵੀ ਹੋ ਸਕਦਾ। ਉਹਨਾਂ ਲਈ ਵੀ ਹੈ ਇਹ ਜਾਣਨ ਦੀ ਲੋੜ ਹੈ, ਜ਼ਰੂਰਤ ਹੈ ਕਿ ਉਹਨਾਂ ਮਨਾਂ ਮਸਤਕਾਂ ਦੇ ਵਿੱਚ ਜਿਹੜੇ ਆਪਣੇ ਖੇਤਾਂ ਦੇ ਵਿੱਚ ਕਿਸਾਨ ਭਾਰਤੀ ਪੁਲਿਸ ਨੂੰ ਰੋਕਣ ਲਈ ਖੜ੍ਹੇ ਨੇ, ਕੀ ਤੁਹਾਨੂੰ ਨਹੀਂ ਲੱਗਦਾ ਕਿ ਜੰਗ ਹਿੰਦ ਪੰਜਾਬ ਦਾ ਹੋਣ ਲੱਗਾ? ਉਹ ਸੀਨ ਕ੍ਰੀਏਟ ਹੋ ਰਿਹਾ ਹੈ ਇਸ ਵੇਲੇ ਤੇ Indian media crying Khalistan, Khalistan, ਚੀਕਾਂ ਇੰਡੀਅਨ ਮੀਡੀਆ ਮਾਰ ਰਿਹਾ ਕਿ ਖਾਲਿਸਤਾਨ। ਭਾਰਤੀ ਮੀਡੀਆ ਵੱਲੋਂ ਜਿਹੜੀ ਇਹ ਚਰਚਾ ਅਖਬਾਰਾਂ ਦੇ ਵਿੱਚ, ਮੀਡੀਆ ਦੇ ਵਿੱਚ, ਟੀਵੀ ਚੈਨਲਾਂ ਦੇ ਉੱਤੇ ਜਾਂ ਰੇਡੀਓ ਤੇ ਚੱਲ ਰਹੀ ਹੈ, ਉਸ ਦਾ ਫਾਇਦਾ ਕਿਹਨੂੰ ਹੈ? ਇੰਡੀਆ ਨੂੰ, ਚੀਨ ਨੂੰ, ਰੂਸ ਨੂੰ ਜਾਂ ਅਮਰੀਕਾ ਨੂੰ? ਕਿਸ ਨੂੰ ਫਾਇਦਾ ਹੈਗਾ ਉਸ ਦਾ?